ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਸਾਡੇ ਦੇਖੋ ਬਾਰਿਸ਼ ਕਿੰਨੀ ਜ਼ਿਆਦਾ ਹੋ ਰਹੀ ਆ ਤੇ ਮਤਲਬ ਕਾਫੀ ਜ਼ਿਆਦਾ ਹੀ ਬਾਰਿਸ਼ ਹੋ ਗਈ ਹੋਈ, ਪਾਣੀ ਕਾਫੀ ਰੁਕ ਗਿਆ ਹੋਇਆ। ਦੇਖੋ ਤੋਰੀਆਂ ਸਾਡੀਆਂ ਬਸ ਹੁਣ ਲੱਗ ਹੀ ਰਹੀਆਂ ਨੇ, ਤੋਰੀਆਂ ਵੀ ਕਾਫੀ ਮੱਛਰ ਗਈਆਂ, ਕਾਫੀ ਫੈਲ ਗਈਆਂ ਹੋਈਆਂ ਨੇ ਤੇ ਲੱਗ ਗਈਆਂ ਨੇ ਤੋਰੀਆਂ। ਤੇ ਆਹ ਵੇਖੋ ਜੀ, ਸਾਡੇ ਇੱਧਰ ਕਰੇਲੇ ਬਹੁਤ ਜ਼ਿਆਦਾ ਮੱਛਰ ਗਏ ਹੋਏ ਨੇ। ਆ ਦੇਖੋ ਲੱਗੇ ਹੋਏ ਨੇ, ਜਿਹਨੂੰ ਕਹਿੰਦੇ ਨੇ ਫੈਲ ਗਏ, ਬਹੁਤ ਜ਼ਿਆਦਾ ਫੈਲ ਗਏ ਆ। हाँ, मैं व्लॉग बना रही हूँ आपका भी। वो देखो ऊपर से मेरे को देख रही है कि करेले तो नहीं तोड़ रही मैं कहीं। हाँ, बारिश का मैं क्या व्लॉग बना लूं। रंजीता का बनाई। शानवी क्या कर रही है? ले आगे आगे रंजीता भी बाहर आ रही। मैं छाता लेके आ रही हूँ, मेरा भी व्लॉग बन रहा है। मैं देख रही कि हाँ, किसी दिन तोड़ेंगे फिर व्लॉग बनाएंगे कि कितना करेला उतरता है हमारा ना।
करेला है।
देखो मैं कहा आज आप भी आ जाओ। ਆ ਦੇਖੋ ਜੀ ਸਾਡੀ ਬਿਊਟੀਫੁਲ ਵੇਲ, ਕਿੰਨੇ ਵਧੀਆ ਇੱਥੇ ਫਲਾਵਰ ਲੱਗੇ ਹੋਏ ਨੇ। ਤੇ ਇੱਕ ਸਾਡੇ ਮਿਰਚਾਂ ਦਾ ਬੂਟਾ ਦੇਖੋ ਵੀ ਇੰਨਾ ਕੁ ਜ਼ਿਆਦਾ ਵੱਡਾ ਹੋਇਆ ਪਿਆ ਨਾ, ਦੇਖੋ ਸਮਝ ਹੀ ਨਹੀਂ ਆਉਂਦੀ ਕਿ ਇਹ ਮਿਰਚ ਕਿਹੜੀ ਆ, ਬਹੁਤ ਹੀ ਵੱਡਾ ਹੋ ਗਿਆ ਹੋਇਆ ਫਲਾਵਰ। ਇਹ ਸਾਡਾ ਰੋਜ਼। ਚਲੋ ਹੁਣ ਤੁਸੀਂ ਇਦਾਂ ਬਾਰਿਸ਼ ਦੇਖ ਲਓ ਕਿ ਕਿੰਨੀ ਜ਼ਿਆਦਾ ਬਾਰਿਸ਼ ਆ ਰਹੀ ਹੈ। ਮੌਸਮ ਕਾਫੀ ਜ਼ਿਆਦਾ ਠੰਡਾ ਹੋ ਗਿਆ ਹੋਇਆ ਹੈ ਤੇ ਬਾਹਰ ਮੇਰਾ ਫੋਨ ਵੀ ਸਾਰਾ ਹੀ ਭਿੱਜ ਗਿਆ ਵੀਡੀਓ ਦੇ ਚੱਕਰ ਦੇ ਵਿੱਚ। ਤੇ ਹੁਣ ਮੈਂ ਕਿਹਾ ਬਸ ਬੰਦ ਕਰ ਦਿੰਨੇ ਆ ਵਲੌਗ ਬਣਾਉਣਾ। ਆਹ ਸਾਡਾ ਅਮਰੂਦ ਸੀਗਾ, ਕਾਫੀ ਅਮਰੂਦ ਲੱਗੇ ਸੀ, ਪੱਕ ਗਏ ਸੀ, ਫਿਰ ਅਸੀਂ ਖਾ ਲਏ। ਤੇ ਹੁਣ ਇਹ ਵਿਚਾਰਾ ਟੇਢਾ ਜਿਹਾ ਹੋ ਗਿਆ ਹਵਾ ਦੇ ਨਾਲ ਨਾ, ਤੇ ਫਿਰ ਜਦੋਂ ਬਾਰਿਸ਼ ਆਉਂਦੀ ਹੈ ਫਿਰ ਟੇਢਾ ਹੋ ਜਾਂਦਾ, ਸਿੱਧਾ ਕਰ ਦਈਦਾ ਫਿਰ ਐਵੇਂ ਹੀ ਹੋ ਜਾਂਦਾ, ਡਿੱਗ ਜਾਂਦਾ ਨੀਚੇ ਬਾਰਿਸ਼ ਜ਼ਿਆਦਾ ਹੋਣ ਕਰਕੇ। ਤੇ ਹੁਣ ਅਸੀਂ ਕਰੇਲੇ ਵੀ ਤੋੜਨੇ ਆ, ਅੱਜ ਬਾਰਿਸ਼ ਆ, ਕੱਲ੍ਹ ਨੂੰ ਤੋੜਾਂਗੇ ਤੇ ਉਹਦਾ ਵੀ ਵਲੌਗ ਬਣਾਵਾਂਗੇ। ਸਾਡੀਆਂ ਤੋਰੀਆਂ ਜਿਹੜੀਆਂ ਹੁਣ ਲੱਗਣੀਆਂ ਸਟਾਰਟ ਹੋ ਰਹੀਆਂ ਨੇ। ਸਾਹਮਣੇ ਕੜੀ ਪੱਤਾ, ਫਲਾਵਰ ਵਗੈਰਾ, ਲਾਗੇ ਸੰਤਰਿਆਂ ਦਾ ਬੂਟਾ ਵੀ ਲਗਾਇਆ ਹੋਇਆ ਸੀ। ਤੇ ਬਾਰਿਸ਼ ਦਾ ਮੌਸਮ ਕਾਫੀ ਵਧੀਆ ਲੱਗਦਾ ਪਿਆ। ਚਲੋ ਕਰੋ ਤੁਸੀਂ ਵੀ ਇੰਜੋਏ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Thank you.